ਸਤਿ ਸ਼੍ਰੀ ਅਕਾਲ ਜੀ। Budhlada ਦੇ ਗਰਲਸ ਸਕੂਲ ਦੇ ਛੋਟੇ ਗੇਟ ਦੇ ਬਿਲਕੁਲ ਸਾਹਮਣੇ ਖੜਾ ਜੀ, ਜਿੱਥੇ ਖੁੱਲਿਆ ਮਿਸਟਰ KRISPER ਨਾਮ ਤੇ ਕੈਫੇ ਤੇ ਲੌਂਜ। ਤੇ ਆਪਾਂ ਚੱਲਦੇ ਹਾਂ ਇਸ ਦੇ ਅੰਦਰ ਤੇ ਦੇਖਦੇ ਹਾਂ ਕਿਹੋ ਜਿਹਾ ਬਣਿਆ ਤੇ ਕੀ ਕੁਝ ਇੱਥੇ ਮਿਲਦਾ ਹੈ। ਆਓ ਮੇਰੇ ਨਾਲ ਚੱਲਦੇ ਹਾਂ ਅੰਦਰ। ਤਾਂ ਦੋਸਤੋ, ਮਿਸਟਰ KRISPER ਦੇ ਓਨਰ ਸੁਨੀਲ ਕੁਮਾਰ ਜੀ ਮੇਰੇ ਨਾਲ। ਸੁਨੀਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
धन्यवाद। Budhlada सिटी चैनल देखने वाले को मेरी तरफ से सत श्री अकाल।
ਜੀ, ਸਤਿ ਸ੍ਰੀ ਅਕਾਲ। ਤੋਂ ਤੁਸੀਂ ਸਮਝ ਗਏ ਹੋਵੋਗੇ ਕਿ ਇਹ ਮੂਲ ਰੂਪ ਚ ਪੰਜਾਬੀ ਤਾਂ ਹੈ ਨਹੀਂ।
हाँ।
ਤੁਸੀਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰ ਰਹੇ ਹੋ?
नहीं नहीं, मैं राजस्थान राजस्थान से।
ਰਾਜਸਥਾਨ ਤੋਂ।
हम्म।
ਤਾਂ ਰਾਜਸਥਾਨ ਤੋਂ ਆ ਕੇ ਇੱਥੇ ਬਿਜ਼ਨਸ ਕਰ ਰਹੇ ਹੋ। ਪਹਿਲਾਂ ਇਸ ਨੂੰ ਸਾਡਾ ਸ਼ਹਿਰ ਕਿਵੇਂ ਲੱਗਿਆ ਤੁਹਾਨੂੰ?
शहर बहुत ही प्यारा है, बहुत अच्छा लगा।
ਜੀ।
हाँ।
ਤਾਂ ਕਦੋਂ ਆਪਣੇ ਓਪਨਿੰਗ ਕੀਤੀ ਸੀ ਇਹਦੀ?
अपनी ओपनिंग थी दो दिसंबर को।
ਦੋ ਦਸੰਬਰ ਨੂੰ ਸੀ, ਯਾਨੀ ਕਿ ਲਗਭਗ ਦੋ ਮਹੀਨੇ ਤੋਂ ਉੱਪਰ ਤੁਹਾਨੂੰ ਸਮਾਂ ਹੋ ਚੁੱਕਿਆ ਓਪਨਿੰਗ ਕੀਤੀ ਨੂੰ।
हाँ। हाँ जी, हाँ जी, हाँ जी।
ਜੀ। ਤਾਂ ਦੋਸਤੋ, ਮਿਸਟਰ KRISPER ਬਾਰੇ ਆਪਾਂ ਜਾਣਾਂਗੇ ਕਿ ਇੱਕ ਫਰੈਂਚਾਈਜ਼ੀ ਕਿੰਨੀ ਕੁ ਪੁਰਾਣੀ ਹੈ ਤੇ ਕੀ ਕੁਛ ਇਹ ਸਰਵ ਕਰਦੇ ਨੇ। ਸਰ, ਕਿੰਨੀ ਕੁ ਪੁਰਾਣੀ ਹੈਗੀ ਹੈ ਫਰੈਂਚਾਈਜ਼ੀ ਇਹ?
सर, अपनी फ्रेंचाइजी इसकी मेन ब्रांच है जो है वहाँ मलेरकोटला में है और इसकी ब्रांचेज पंजाब, हरियाणा और उत्तराखंड, महाराष्ट्र में है।
ਹੂੰ। ਯਾਨੀ ਲਗਭਗ ਸਾਰੇ ਇੰਡੀਆ ਦੇ ਵਿੱਚ ਇਹ ਫੈਲਿਆ ਹੋਇਆ।
हाँ, फैला हुआ है।
ਜੀ। ਤੇ ਕੀ ਕੁਛ ਆਪਾਂ ਕਿਹੜੇ ਕਿਹੜੇ ਜਿਹੜੇ ਇਹ 'ਚ ਫੂਡ ਇਹ 'ਚ ਐਡ ਕੀਤੇ ਹੋਏ ਨੇ? ਚਾਈਨੀਜ਼ ਨੇ, ਇਟਾਲੀਅਨ ਨੇ, ਕਿਹੜੇ ਨੇ?
नहीं, अपने पास वो है, इटालियन फूड है, चाइनीज नहीं है।
ਅੱਛਾ ਅੱਛਾ।
हाँ।
ਇਟਾਲੀਅਨ 'ਚ ਕੀ ਕੁਛ, ਕਿਹੜੀ ਕਿਹੜੀ ਆਈਟਮਾਂ ਖਾਸ ਨੇ?
अपने पास पिज़्ज़ा, बर्गर, रैप सब और क्रिस्पी चिकन है जो के एफ सी स्टाइल में आता है।
ਹੂੰ ਹੂੰ ਹੂੰ।
हाँ।
अच्छा, टेस्ट तो फिर खास ही होगा जैसे फ्रेंचाइजी की बात कर रहे हैं आप।
हाँ जी, हाँ जी, हाँ जी, सही बात है। एक बार आओ, सेवा का मौका दो, तभी पता चलेगा।
ਜੀ। ਤਾਂ ਦੋਸਤੋ, ਟੇਸਟ ਕਿਉਂਕਿ ਫਰੈਂਚਾਈਜ਼ੀ ਲਈ ਹੈ ਤਾਂ ਫਰੈਂਚਾਈਜ਼ੀ ਕਿਸੇ ਗੱਲ ਕਰਕੇ ਹੁੰਦੀ ਹੈ, ਟੇਸਟ ਹੀ ਇਹਨਾਂ ਦਾ ਯੂਨੀਕ ਹੋਵੇਗਾ। ਤੇ ਉਹ ਯੂਨੀਕ ਟੇਸਟ ਤੁਸੀਂ ਜਦੋਂ ਆਓਗੇ, ਵਿਜ਼ਿਟ ਕਰੋਗੇ, ਇਹਨਾਂ ਨੂੰ ਸੇਵਾ ਦਾ ਮੌਕਾ ਦਿਓਗੇ, ਕੁਝ ਖਾਓਗੇ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਕਿ ਕਿਸ ਲਈ ਇਹ ਦਾਅਵਾ ਕਰ ਰਹੇ ਨੇ ਤੇ ਕੀ ਇਹਨਾਂ ਦੀ ਖਾਸੀਅਤ ਹੈਗੀ ਹੈ।
जी ज़रूर।
ਤਾਂ ਪਹਿਲੀ ਚੀਜ਼ ਤਾਂ ਇਹੀ ਹੈ ਕਿ ਤੁਹਾਡੇ ਲਈ ਇਹ ਸੂਚਨਾ ਹੈ ਕਿ ਬਹੁਤ ਹੀ ਖੂਬਸੂਰਤ ਰੈਸਟੋਰੈਂਟ ਜਿਹੜਾ ਕਿ ਬਹੁਤ ਹੀ ਪਿਆਰਾ ਬਣਿਆ, ਅੰਦਰੋਂ ਵੀ ਆ ਕੇ ਤੁਸੀਂ ਦੇਖੋਗੇ ਤੁਹਾਡਾ ਦਿਲ ਕਰੇਗਾ ਇੱਥੇ ਬੈਠਣ ਨੂੰ, ਸਮਾਂ ਗੁਜ਼ਾਰਨ ਨੂੰ। ਤੇ ਜਦੋਂ ਆਓਗੇ ਇੱਥੇ ਦੇਖੋਗੇ, ਕੁਝ ਖਾਓਗੇ, ਤਾਂ ਤੁਹਾਡਾ ਦੁਬਾਰਾ ਆਉਣ ਨੂੰ ਵੀ ਆਟੋਮੈਟਿਕਲੀ ਮਨ ਕਰੇਗਾ। ਤਾਂ ਪਹਿਲੀ ਰਿਕੁਐਸਟ ਇਹੀ ਹੈ ਕਿ ਇਹਨਾਂ ਦੇ ਰੈਸਟੋਰੈਂਟ ਤੇ ਵਿਜ਼ਿਟ ਕਰੋ, family restaurant ਹੈ, ਸਾਰਾ ਕੁਝ ਤੁਹਾਨੂੰ ਇੱਥੇ। ਅੱਛਾ, ਵੈਜੀਟੇਰੀਅਨ ਲਈ ਹੈ ਜਾਂ ਨਾਨ ਵੈਜੀਟੇਰੀਅਨ ਦੋਨੋਂ?
अपने पास वेज और नॉन वेज दोनों है और वेज और नॉन वेज अलग अलग है अपने पास।
ਅੱਛਾ ਅੱਛਾ।
मशीनें भी अलग है, बर्तन भी अलग है, तो ऐसी कोई बात नहीं है कि वेज खाने वाला है तो नॉन वेज, वैसी कोई दिक्कत नहीं है।
ਹਾਂ ਬਿਲਕੁਲ, ਮੈਂ ਵੀ ਇਹ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਸੀ ਕਿਉਂਕਿ ਜਿਹੜੇ ਆਮ ਤੌਰ ਤੇ ਵੈਜੀਟੇਰੀਅਨ ਹੁੰਦੇ ਨੇ ਉਹਨਾਂ ਦੇ ਮਨ 'ਚ ਇਹ ਸ਼ੰਕਾ ਜ਼ਰੂਰ ਹੁੰਦੀ ਹੈ ਕਿ ਜਿਹੜੀ ਜਗ੍ਹਾ ਤੇ ਉਹ ਜਾ ਰਹੇ ਨੇ ਕਿ ਉਹਨਾਂ ਨੂੰ ਸ਼ੁੱਧ ਚੀਜ਼ ਮਿਲੇਗੀ, ਉਹਨਾਂ ਦਾ ਧਰਮ ਭ੍ਰਸ਼ਟ ਤਾਂ ਨਹੀਂ ਹੁੰਦਾ, ਹਨਾ?
हाँ हाँ। हम्म। हम्म। हाँ जी। नहीं नहीं, ऐसी कोई बात नहीं है।
ਹੁਣ ਜੀ ਬਿਲਕੁਲ, ਇਹ ਕਹਿੰਦੇ ਨੇ ਕਿ ਅਸੀਂ ਆਪਣੀ ਕਿਚਨ ਦੇ ਵਿੱਚ ਦੋਨੋਂ ਡਿਫਰੈਂਟ ਜਿਹੜੇ ਪਾਰਟ ਰੱਖੇ ਹੈ, ਵੈਜੀਟੇਰੀਅਨ ਲਈ ਅਲੱਗ ਹੈ, ਨਾਨ ਵੈਜੀਟੇਰੀਅਨ ਲਈ ਅਲੱਗ ਹੈ।
हम्म। हाँ।
ਤਾਂ ਤੁਸੀਂ ਨਿਸ਼ਚਿੰਤ ਹੋ ਕੇ ਇੱਥੇ ਆ ਸਕਦੇ ਹੋ, ਤੁਹਾਡਾ ਕੋਈ ਧਰਮ ਭ੍ਰਸ਼ਟ ਨਹੀਂ ਹੋਏਗਾ। ਤੁਹਾਨੂੰ ਅਲੱਗ ਕਿਚਨ ਦੇ ਵਿੱਚ ਵੈਜੀਟੇਰੀਅਨ ਦੇ ਲਈ ਜਿਹੜਾ ਉਹ ਖਾਣਾ ਬਣੇਗਾ, ਕੋਈ ਵੀ ਆਈਟਮ ਹੈ ਉਹ ਤੁਹਾਨੂੰ ਅਲੱਗ ਕਿਚਨ ਦੇ ਵਿੱਚ ਤੁਹਾਡੀ ਇੱਥੇ ਬਣਾਈ ਜਾਂਦੀ ਹੈ। ਤੁਹਾਡੀ ਪੂਰਾ ਤੁਹਾਡੀ ਸੇਫਟੀ ਦਾ ਹਰ ਪੱਖੋਂ ਖਿਆਲ ਰੱਖਿਆ ਜਾਂਦਾ ਹੈ, ਹਨਾ ਜੀ?
जी ज़रूर।
ਅੱਛਾ, ਹੁਣ ਆਪਾਂ ਖਾਣੇ ਦੀ ਗੱਲ ਹੋ ਗਈ, ਕੀ ਕੁਝ ਸ਼ੇਕ ਵਗੈਰਾ ਵੀ ਸਾਰਾ ਕੁਝ ਹੁੰਦਾ ਤੁਹਾਡੇ ਕੋਲ?
हम्म। हाँ जी, shake, cold coffee, hot coffee, mocktails सब कुछ है सर।
ਅੱਛਾ, ਸਿਟਿੰਗ ਵਗੈਰਾ ਲਈ ਪੂਰਾ ਮੈਂ ਦੇਖ ਹੀ ਰਿਹਾ ਵੈਸੇ ਪ੍ਰਬੰਧ ਬਹੁਤ ਅੱਛਾ ਹੈਗਾ, ਹਨਾ?
हाँ जी, आपके सामने है, हाँ हाँ।
ਹਾਂ, ਇਸ ਤੋਂ ਇਲਾਵਾ ਉੱਪਰ ਵੀ ਹਾਲ ਤੁਸੀਂ ਦੱਸ ਰਹੇ
ऊपर भी हमने कर रखा है, ऊपर भी सीटिंग है, पार्टी हॉल है।
ਜੀ। ਤਾਂ ਦੋਸਤੋ, ਇਹਨਾਂ ਦੀ ਨੀਚੇ ਤਾਂ ਸਿਟਿੰਗ ਤੁਸੀਂ ਸ਼ਾਇਦ ਦੇਖੀ ਵੀ ਹੋਵੇਗੀ, ਲੇਕਿਨ ਇਹਨੇ ਨਵਾਂ ਪਾਰਟੀ ਹਾਲ ਬਣਾਇਆ ਆਪਣੀ ਉੱਪਰ, ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਪਾਰਟੀ ਹਾਲ ਦੀ ਕਿੰਨੀ ਕੁ ਸਿਟਿੰਗ ਦੀ ਵਿਵਸਥਾ ਹੈਗੀ ਹੈ ਤੇ ਕਿਹੋ ਜਿਹਾ ਬਣਿਆ, ਕਿਹੋ ਜਿਹਾ ਇੰਟੀਰੀਅਰ ਹੈਗਾ।
हम्म।
ਤੇ ਆਪਾਂ ਹੁਣ ਪਾਰਟੀ ਹਾਲ ਦੇ ਵਿੱਚ ਚੱਲੀਏ ਜੀ।
हाँ जी।
ਤਾਂ ਦੋਸਤੋ, ਅਸੀਂ ਆ ਚੁੱਕੇ ਹਾਂ ਇਸ ਦੇ ਉੱਪਰ ਬਣੇ ਪਾਰਟੀ ਹਾਲ ਦੇ ਵਿੱਚ ਤੇ ਇਹ ਹਾਲ ਦਾ ਇੰਟੀਰੀਅਰ ਤੁਸੀਂ ਦੇਖ ਰਹੇ ਹੋ, ਬਹੁਤ ਖੂਬਸੂਰਤ, ਬਹੁਤ ਯੂਨੀਕ ਜਿਹੇ ਪੈਟਰਨ ਤੇ ਬਣਿਆ ਹੋਇਆ ਹੈ ਔਰ ਬਹੁਤ ਕੂਲ ਜੇ, ਬਹੁਤ ਅੱਖਾਂ ਨੂੰ ਸ਼ਾਂਤ ਜਿਹੇ ਲੱਗਣ ਵਾਲੇ ਕਲਰ ਬਣੇ ਨੇ। ਅਗਰ ਤੁਸੀਂ ਇੱਥੇ ਆ ਕੇ ਸਮਾਂ ਗੁਜ਼ਾਰੋਗੇ ਤਾਂ ਤੁਹਾਡਾ ਮਨ ਕਰੇਗਾ ਕਿ ਵਾਕਈ ਇੱਥੇ ਬੈਠੇ ਰਹੀਏ ਤੇ ਅਸੀਂ ਇੰਜੋਏ ਕਰਦੇ ਰਹੀਏ। ਤਾਂ ਇਸ ਹਾਲ ਬਾਰੇ ਤੁਸੀਂ ਦੱਸੋ ਜੀ। ਇਹ ਤਾਂ ਸਿਟਿੰਗ ਤਾਂ ਜਿਸ ਤਰ੍ਹਾਂ ਛੋਟੀ ਛੋਟੀ ਫੈਮਿਲੀ ਨੇ ਪਾਰਟੀ ਵਗੈਰਾ ਕਰਨੀ ਹੋਵੇ, ਹਨਾ?
हाँ।
ਤਾਂ ਦੇਖੋ, ਇੱਧਰ ਬਣਿਆ ਸੋਫੇ ਲੱਗੇ ਬਹੁਤ ਸੋਹਣੇ ਤੇ ਦੋ ਪਾਰਟ ਇੱਧਰ ਵੀ ਹੈਗੇ ਨੇ ਇਸ ਦੇ ਕੈਬਨ ਦੇ, ਇੱਕ ਕੈਬਨ ਇੱਧਰ ਬਣਿਆ।
हाँ।
ਜਿਸ ਤਰ੍ਹਾਂ ਅਸੀਂ ਆਪਣੇ ਕੁਝ ਦੋਸਤਾਂ ਨੂੰ ਜਾਂ ਆਪਣੀ ਫੈਮਿਲੀ ਨੂੰ ਲੈ ਕੇ ਆਉਣਾ ਹੋਵੇ ਤਾਂ ਇਹ ਦੋ ਛੋਟੇ ਛੋਟੇ ਕੈਬਨ, ਤਿੰਨ ਕੈਬਨ ਇੱਥੇ ਬਣੇ ਹੈਗੇ ਨੇ। ਤੇ ਹੁਣ ਆਪਾਂ ਪਾਰਟੀ ਹਾਲ ਦੇ ਵਿੱਚ ਚੱਲਦੇ ਹਾਂ ਜੀ। ਤਾਂ ਤੁਸੀਂ ਦੇਖ ਰਹੇ ਹੋ ਦੋਸਤੋ, ਬਹੁਤ ਹੀ ਖੂਬਸੂਰਤ ਇਹ ਪਾਰਟੀ ਹਾਲ ਬਣਿਆ ਹੈ। ਇਸ ਦਾ ਇੰਟੀਰੀਅਰ ਵੀ ਤੁਹਾਨੂੰ ਮਤਲਬ ਚਕਾਚੌਂਧ ਵੀ ਕਰੇਗਾ, ਨਾਲ ਦੀ ਤੁਹਾਨੂੰ ਕੂਲ ਇਫੈਕਟ ਵੀ ਦੇਗਾ, ਹਨਾ? ਤੁਸੀਂ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਰੱਖਿਆ ਵੈਸੇ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਤੁਹਾਡਾ ਇਹ ਕਲਰ ਕੰਬੀਨੇਸ਼ਨ।
हाँ जी, हाँ जी। नहीं, धन्यवाद।
ਤੇ ਤੁਸੀਂ ਦੇਖ ਰਹੇ ਹੋ ਕਿ ਸੋਫਾ ਸੈੱਟ ਵੀ ਲੱਗਿਆ ਔਰ ਬਹੁਤ ਖੂਬਸੂਰਤ ਚੇਅਰਸ ਉਧਰ ਲੱਗੀਆਂ ਹੋਈਆਂ ਨੇਗੀਆਂ ਤੇ ਪੂਰੀ ਖੂਬਸੂਰਤ ਡੈਕੋਰੇਸ਼ਨ ਤੇ ਸਾਰਾ ਕੁਝ ਇੰਟੀਰੀਅਰ ਵਗੈਰਾ ਬਹੁਤ ਵਧੀਆ ਹੋਇਆ। ਤੇ ਇਸ ਹਾਲ ਬਾਰੇ ਸਾਨੂੰ ਦੱਸੋ ਕਿ ਕਿੰਨੀ ਕੁ ਸਿਟਿੰਗ ਇੱਥੇ ਹੋ ਸਕਦੀ ਹੈ ਅਗਰ ਇਸ ਨੇ ਪਾਰਟੀ ਵਗੈਰਾ ਕਰਨੀ ਹੋਵੇ?
इसमें सीटिंग चालीस पैंतालीस के लगभग है। हम्म हम्म आराम से।
ਚਾਲੀ ਪੰਤਾਲੀ ਬੰਦੇ ਦੀ ਸਿਟਿੰਗ ਇੱਥੇ ਆਰਾਮ ਨਾਲ ਹੋ ਸਕਦੀ ਹੈ।
हाँ
ਅਗਰ ਛੋਟੀ ਮੋਟੀ ਪਾਰਟੀ ਤੁਸੀਂ ਕਰਨੀ ਹੈ, ਕੋਈ ਕਿੱਟੀ ਪਾਰਟੀ ਕਰਨੀ ਹੈ, ਕੋਈ ਬਰਥਡੇ ਪਾਰਟੀ ਕਰਨੀ ਹੈ, ਹਨਾ, ਜਾਂ ਫਿਰ ਕੋਈ ਮੀਟਿੰਗ ਕਰਨੀ ਹੈ, ਹਨਾ, ਹਾਂ ਮੀਟਿੰਗ ਕਰਨੀ ਹੋਵੇ, ਕੋਈ ਇੰਗੇਜਮੈਂਟ ਪਾਰਟੀ ਹੋਵੇ, ਐਨੀਵਰਸਰੀ ਹੋਵੇ, ਛੋ ਜੋ ਸਾਡੇ ਘਰਾਂ ਵਿੱਚ ਛੋਟੇ ਛੋਟੇ ਫੰਕਸ਼ਨ ਹੁੰਦੇ ਆ ਦੋਸਤੋ, ਆਮ ਤੌਰ ਤੇ ਦੇਖੋ ਬਰਥਡੇ ਹਰ ਇੱਕ ਦੇ ਘਰਾਂ ਦੇ ਵਿੱਚ ਆਉਂਦੇ ਨੇਗੇ, ਐਨੀਵਰਸਰੀ ਆਉਂਦੀ ਹੈਗੀ ਹੈ, ਹਨਾ, ਤੇ ਇਦਾਂ ਦੇ ਪ੍ਰੋਗਰਾਮ ਲਈ ਕਿੱਟੀ ਪਾਰਟੀ ਆਮ ਤੌਰ ਤੇ ਲੇਡੀਜ਼ ਕਰਦੀ ਹੈਗੀ ਹੈ ਨਾ, ਇਦਾਂ ਦੇ ਪ੍ਰੋਗਰਾਮ ਲਈ ਇਹ ਬੈਸਟ ਹੈ ਇਹਨਾਂ ਦਾ ਇਹ ਹਾਲ, ਔਰ ਇਹ ਹਾਲ ਦੇ ਵਿੱਚ ਚਾਲੀ ਤੋਂ ਪੰਤਾਲੀ ਦੀ ਗੈਦਰਿੰਗ ਇਹਨਾਂ ਨੇ ਕਿਹਾ ਕਿ ਹੋ ਸਕਦੀ ਹੈ।
हाँ जी। हम्म हम्म। कोई मीटिंग करनी हो, हाँ, कोई एनिवर्सरी हो, एंगेजमेंट हो, हाँ हाँ, आराम से हो सकती है अपने पास। हम्म। हाँ जी।
ਤਾਂ ਅੱਛਾ, ਇਹ ਹਾਲ ਤੁਸੀਂ ਦੱਸਤਾ ਕਿ ਚਾਲੀ ਪੰਤਾਲੀ ਦੀ ਗੈਦਰਿੰਗ ਵਾਲਾ ਹੈਗਾ, ਤੇ ਕੀ ਫਿਰ ਨਿਯਮ ਕੀ ਨੇ ਕਿ ਕੌਣ ਪਾਰਟੀ ਕਰ ਸਕਦਾ, ਕੀ ਇਹਦੀ ਚਾਰਜ ਵਗੈਰਾ ਹੋਏਗੀ ਤੇ ਕੀ ਸਿਸਟਮ ਹੈ?
चार्जेस वगैरह अपना फाइव हंड्रेड रुपये पर हावर के।
ਅੱਛਾ, ਪੰਜ ਸੌ ਰੁਪਏ ਪ੍ਰਤੀ ਘੰਟਾ।
हाँ, और
ਅੱਛਾ, ਜਿਹਨੇ ਤੁਹਾਡੇ ਕੋਲ ਕੋਈ ਚੀਜ਼ ਖਾਣੀ ਵੀ ਹੋਵੇ, ਉਹਦੇ ਚ ਬ- ਬੰਦੇ ਨੇ ਇੰਜੋਏ ਵੀ ਕਰਨਾ, ਉਹ ਤੁਹਾਡਾ ਬਿੱਲ ਵੀ ਬ-
अपने अगर अ, मतलब फूड का दो हज़ार से ऊपर रहता है बिल, तो वो पर हावर का चार्जेस नहीं लगेगा।
ਅੱਛਾ ਜੀ, ਤਾਂ ਬਿਲਕੁਲ ਇਹ ਤੁਹਾਨੂੰ ਸਪਸ਼ਟ ਕਰਤਾ ਇਹਨਾਂ ਨੇ ਕਿ ਅਗਰ ਤੁਸੀਂ ਇੱਥੇ ਖਾਣ ਪੀਣ ਆ ਰਹੇ ਹੋ, ਅਗਰ ਤੁਸੀਂ ਦੋ ਹਜ਼ਾਰ ਰੁਪਏ ਤੱਕ ਦਾ ਬਿੱਲ ਇਹਨਾਂ ਦਾ ਬਣਵਾ ਦਿੰਦੇ ਹੋ, ਤਾਂ ਤੁਹਾਨੂੰ ਜਿਹੜਾ ਉਹ ਜਿਹੜਾ ਚਾਰਜ ਪੰਜ ਸੌ ਰੁਪਏ ਪ੍ਰਤੀ ਘੰਟਾ, ਉਹ ਨਹੀਂ ਦੇਣੇ ਪੈਣਗੇ, ਉਹ ਤੁਹਾਡੇ ਮਾਫ ਹੋ ਜਾਣਗੇ।
हाँ। हाँ। जी, जी। जी, जी, जी।
ਅਗਰ ਤੁਸੀਂ ਇਹਨਾਂ ਤੋਂ ਖਾਓ ਪੀਓਗੇ ਤਾਂ ਤੁਹਾਨੂੰ ਕੋਈ ਪ੍ਰਤੀ ਘੰਟਾ ਚਾਰਜਿੰਗ ਦੇਣ ਦੀ ਕੋਈ ਲੋੜ ਨਹੀਂ ਹੈ।
हुँ। वो कोई चार्जेस नहीं, कोई ज़रूरत नहीं।
ਅ, ਅੱਛਾ, ਟਾਈਮਿੰਗ ਕੀ ਹੈ ਤੁਹਾਡੇ ਇੱਥੇ ਰੈਸਟੋਰੈਂਟ ਦੀ ਆਪਾਂ ਦੇਖਿਆ ਜਾਵੇ ਤਾਂ?
सुबह अपने ओपनिंग होती है दस बजे।
ਸਵੇਰੇ ਦਸ ਵਜੇ ਤੇ ਰਾਤ ਨੂੰ ਕਿੰਨੇ ਵਜੇ ਤੱਕ ਓਪਨ ਰਹਿੰਦਾ?
हाँ जी, रात को साढ़े दस बजे।
ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਨੂੰ ਸਾਢੇ ਦਸ ਵਜੇ ਤੱਕ ਤੁਸੀਂ ਇੱਥੇ।
हुँ।
ਅ, ਅੱਛਾ, ਕੋਈ ਪ੍ਰੋਗਰਾਮ ਐਡਵਾਂਸ 'ਚ ਰੱਖਣ ਅ, ਰੱਖਣਾ ਹੋਵੇ ਆਪਾਂ ਨੇ, ਕਿਸੇ ਨੇ ਕੋਈ ਪਾਰਟੀ ਕਰਨੀ ਹੋਵੇ, ਤਾਂ ਐਡਵਾਂਸ ਤੁਹਾਨੂੰ ਸੂਚਨਾ ਦੇਣੀ ਪਊਗੀ, ਪੁੱਛਣਾ ਪਊਗਾ ਜਾਂ ਬੁਕਿੰਗ ਕਰਾਉਣੀ ਪਊਗੀ?
अपना अ, कॉन्टैक्ट नंबर है।
ਹੂੰ ਬਿਲਕੁਲ, ਸਕਰੀਨ ਤੇ ਮੈਂਸ਼ਨ ਕਰ ਦਾਂਗੇ ਤੁਹਾਡਾ ਕੰਟੈਕਟ ਨੰਬਰ ਤਾਂ ਅਸੀਂ, ਤਾਂ ਉਸ ਨੰਬਰ ਤੇ ਤੁਸੀਂ ਕਾਲ ਕਰਕੇ ਪਹਿਲਾਂ ਬੁਕਿੰਗ ਕਰਵਾ ਸਕਦੇ ਹੋ ਤੇ ਆਪਣੀ ਕੋਈ ਵੀ ਪਾਰਟੀ, ਕੋਈ ਕਿੱਟੀ ਪਾਰਟੀ ਹੈ, ਬਰਥਡੇ ਪਾਰਟੀ, ਕੁਝ ਵੀ ਕੋਈ ਤੁਹਾਡਾ ਕੋਈ ਪ੍ਰੋਗਰਾਮ, ਤੁਸੀਂ ਇਹਨਾਂ ਤੋਂ ਪਹਿਲਾਂ ਫੋਨ ਕਰਕੇ ਬੁੱਕ।
अ हाँ जी, हाँ जी। हाँ जी। कोई भी प्रोग्राम हो जैसे भी, हाँ। हुँ।
ਅੱਛਾ, ਤੁਹਾਡੇ ਇੱਥੇ ਬੁਕਿੰਗ ਕਰਵਾ ਕੇ ਤਾਂ ਕੋਈ ਪ੍ਰੋਗਰਾਮ ਕਰ ਸਕਦਾ, ਅਗਰ ਕਿਸੇ ਨੇ ਘਰ ਪ੍ਰੋਗਰਾਮ ਰੱਖਿਆ ਹੋਵੇ, ਤੁਸੀਂ ਘਰ ਵੀ ਫਿਰ ਕੋਈ ਡਿਲੀਵਰੀ ਵਗੈਰਾ ਦੇ ਸਕਦੇ ਹੋ, ਪ੍ਰੋਗਰਾਮ ਰੱਖਿਆ ਹੋਵੇ ਜਾਂ ਕਿਸੇ ਨੇ ਵੈਸੇ ਹੀ ਘਰ ਮੰਗਵਾਉਣਾ ਹੋਵੇ ਖਾਣ ਪੀਣ ਲਈ?
हाँ, अपनी होम डिलीवरी वैसे थ्री हंड्रेड से ऊपर फ्री है।
ਅੱਛਾ, ਤਾਂ ਘਰ ਇਹ ਤੁਹਾਨੂੰ ਤੁਹਾਡੇ ਪਸੰਦ ਦੀ ਚੀਜ਼, ਤੁਹਾਡੇ ਪਸੰਦ ਦੀ ਡਿਸ਼ ਸਰਵ ਵੀ ਕਰ ਦੇਣਗੇ, ਤੁਹਾਡੇ ਘਰ ਵੀ ਭੇਜ ਦੇਣਗੇ, ਹੋਮ ਡਿਲੀਵਰੀ ਕਰ ਦੇਣਗੇ।
हुँ।
ਤਿੰਨ ਸੌ ਰੁਪਏ ਤੋਂ ਉੱਪਰ ਦਾ ਆਰਡਰ ਹੋਣਾ ਚਾਹੀਦਾ ਤਾਂ ਹੋਮ ਡਿਲੀਵਰੀ ਫ੍ਰੀ ਹੈ।
हाँ जी, फ्री है जी।
ਲਓ ਦੋਸਤੋ, ਤੁਹਾਡੇ ਲਈ ਸਾਰਾ ਕੁਝ ਹਾਜ਼ਰ ਹੈ ਜੀ, ਤੁਹਾਡੀ ਸੇਵਾ ਦੇ ਵਿੱਚ ਇਹ ਹਾਜ਼ਰ ਨੇ mr. KRISPER ਵਾਲੇ। ਬਹੁਤ ਹੀ ਖੂਬਸੂਰਤ ਰੈਸਟੋਰੈਂਟ ਤੁਸੀਂ ਨੀਚੇ ਦੇਖਿਆ, ਬਹੁਤ ਹੀ ਖੂਬਸੂਰਤ ਉੱਪਰ ਹਾਲ ਬਣਿਆ ਹੈ। ਸਿਟਿੰਗ ਦੇ ਲਈ ਚਾਲੀ ਪੰਤਾਲੀ ਬੰਦਿਆਂ ਲਈ ਤੁਸੀਂ ਆਰਾਮ ਨਾਲ ਕੋਈ ਪਾਰਟੀ ਵਗੈਰਾ ਅਰੇਂਜ ਕਰ ਸਕਦੇ ਹੋ। ਪੰਜ ਸੌ ਰੁਪਏ ਪ੍ਰਤੀ ਘੰਟਾ ਦੇਣਾ ਪਏਗਾ ਅਗਰ ਤੁਸੀਂ ਇੱਥੇ ਕੁਝ ਖਾਣਾ ਪੀਣਾ ਨਹੀਂ ਹੈਗਾ। ਅਗਰ ਤੁਸੀਂ ਖਾਓ ਪੀਓਗੇ, ਦੋ ਹਜ਼ਾਰ ਦਾ ਘੱਟੋ ਘੱਟ ਬਿੱਲ ਬਣਾ ਦੋਗੇ, ਤਾਂ ਉਹ ਵੀ ਤੁਹਾਡਾ ਚਾਰਜ ਤੁਹਾਨੂੰ ਨਹੀਂ ਲੱਗੇਗਾ। ਖੂਬਸੂਰਤ ਹਾਲ ਦੇ ਵਿੱਚ ਤੁਸੀਂ ਇੰਜੋਏ ਕਰੋ, ਪਾਰਟੀ ਕਰੋ, ਜੋ ਮਰਜ਼ੀ ਕਰੋ ਤੇ ਇੱਕ ਵਾਰ ਮੌਕਾ ਜ਼ਰੂਰ ਦਿਓ ਇਹਨਾਂ ਨੂੰ ਤਾਂ ਕਿ ਤੁਹਾਨੂੰ ਪਤਾ ਲੱਗੇ ਜੀ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਸ ਫਰੈਂਚਾਈਜ਼ੀ ਦਾ ਅਸਲ ਟੇਸਟ ਕੀ ਹੈ।
ज़रूर, ज़रूर जी। एक बार सेवा का मौका ज़रूर दें। हुँ। सही बात है।
ਤੇ ਮੈਂ ਤੁਹਾਨੂੰ ਦੁਬਾਰਾ ਫਿਰ ਮੁਬਾਰਕਬਾਦ ਦਿੰਦਾ ਜੀ, ਬਹੁਤ ਖੂਬਸੂਰਤ ਤੁਸੀਂ ਰੈਸਟੋਰੈਂਟ ਬਣਾਇਆ ਜੀ।
जी, बहुत-बहुत धन्यवाद जी।
ਤੇ ਰਿਕੁਐਸਟ ਕਰੂੰਗਾ ਸਾਰੇ ਹੀ ਦੋਸਤਾਂ ਨੂੰ ਕਿ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਟੇਸਟ ਜ਼ਰੂਰ ਦੇਖੋ, ਤੁਹਾਨੂੰ ਟੇਸਟ ਵਧੀਆ ਲੱਗੂਗਾ, ਦੁਬਾਰਾ ਤੁਸੀਂ ਆਪਣੇ ਆਪ ਜ਼ਰੂਰ ਇੱਥੇ ਆਓ। ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ, ਇਲਾਕੇ ਦੇ ਦੋਸਤਾਂ ਨੂੰ ਪਤਾ ਲੱਗੇ ਕਿ ਇੱਥੇ ਬਹੁਤ ਹੀ ਖੂਬਸੂਰਤ ਰੈਸਟੋਰੈਂਟ ਬਣ ਚੁੱਕਿਆ ਹੈ। ਵੀਡੀਓ ਤੇ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।